ਪੰਜਾਬ ਨਾ ਸੀਮਾ ਨਾ ਅਸੀਮ ਹੈ, ਪੰਜਾਬ ਤਾਂ ਤਕਸੀਮ ਦਰ ਤਕਸੀਮ ਹੈ। ਇਹ ਕਵਿਤਾ ਪੰਜਾਬ ਦੀ ਭੂਗੋਲਿਕ ਸਿਆਸਤ ਦਾ ਇਕਬਾਲ ਹੈ। ਪੰਜਾਬ ਦੀਆਂ ਹੱਦਾਂ ਲਗਾਤਾਰ ਸੁੰਗੜਦੀਆਂ ਗਈਆਂ ਨੇ। ਇੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖੈਬਰ ਦੱਰੇ ਤੋਂ ਦੱਖਣੀ ਕਸ਼ਮੀਰ ਤੱਕ ਫੈਲਿਆ ਪੰਜਾਬ। ਦੂਜਾ ਪੰਜਾਬ ਸੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਪੰਜਾਬ, ਅਟਕ ਦਰਿਆ ਤੋਂ ਦਿੱਲੀ ਤੱਕ ਦੇ ਡੇਰਾ ਗਾਜ਼ੀ ਖਾਂ ਤੋਂ ਕਾਂਗੜੇ ਚੰਬੇ ਤੱਕ ਫੈਲਿਆ ਪੰਜਾਬ। ਤੀਜਾ ਪੰਜਾਬ ਪੰਜਾਬੀ ਸੂਬੇ ਮੋਰਚੇ ਤੋਂ ਬਾਅਦ ਦਾ ਪੰਜਾਬ, ਜਿਸ ਦੀ ਹੱਦ ਅੰਬਾਲੇ ਨਾਲ ਲੱਗਦੀ ਹੈ, ਜਿਸ ਨੂੰ ਅਜੇ ਤੱਕ ਪੰਜਾਬੀ ਬੋਲਦੇ ਇਲਾਕੇ ਨਹੀਂ ਮਿਲੇ, ਜਿਹਦੇ ਪਾਣੀ ਝਗੜਿਆਂ ਝਮੇਲਿਆਂ 'ਚ ਫਸੇ ਹੋਏ ਨੇ, ਜਿਸ ਨੂੰ ਲਾਹੌਰ ਵਰਗੀ ਆਪਣੀ ਰਾਜਧਾਨੀ ਨਹੀਂ ਮਿਲੀ। ਅੱਜ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੱਲੋਂ ਪੰਜਾਬੀ ਸੂਬੇ ਮੋਰਚੇ ਦੀ ਪੰਜਾਹਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ। ਅੰਮ੍ਰਿਤਸਰ 'ਚ ਵੱਡੇ ਸਮਾਗਮ ਰੱਖੇ ਗਏ। ਬੀਜੇਪੀ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਤੇ ਕੇਂਦਰੀ ਵਿੱਤ ਮੰਤਰੀ ਅਰੁਣ ਜੇਤਲੀ ਸਮਾਗਮ ਦੇ ਮਹਿਮਾਨ ਨੇ। ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਹ ਸਾਲਾਂ ਬਾਅਦ ਅਕਾਲੀ ਸਰਕਾਰ ਪੰਜਾਬੀ ਸੂਬਾ ਮੋਰਚੇ ਦੇ ਇਤਿਹਾਸ ਨੂੰ ਪੰਜਾਬ ਦੇ ਕੈਨਵਸ ਤੇ ਕਿਉਂ ਉਤਾਰ ਰਹੀ ਹੈ? ਕੀ ਪੰਜਾਬੀ ਸੂਬਾ ਮੋਰਚੇ ਦੀ ਸਿਆਸਤ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਲਈ ਕੀਤੀ ਜਾ ਰਹੀ ਹੈ ਜਾਂ ਪੰਜਾਬ ਨੂੰ ਫੇਰ ਪਛਾਣ ਦੀ ਸਿਆਸਤ ਵੱਲ ਜਾ ਰਿਹਾ ਹੈ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਪੰਜਾਬੀ ਸੂਬਾ ਲੈ ਕੇ ਪੰਜਾਬ ਨੇ ਕੀ ਪਾਇਆ ਤੇ ਕੀ ਗਵਾਇਆ। ਪੰਜਾਬੀ ਸੂਬੇ ਮੋਰਚੇ ਦੀ ਪੰਜਾਹਵੀਂ ਵਰ੍ਹੇਗੰਢ ਮੌਕੇ ਇਹ ਚਰਚਾ ਇਸ ਲਈ ਵੀ ਜ਼ਰੂਰੀ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੀ ਇਤਿਹਾਸ ਦੇ ਵਿਸ਼ਲੇਸ਼ਣ ਤੇ ਪੰਛੀ ਝਾਤ ਪੈ ਸਕੇ। ਪੰਜਾਬ ਸੂਬੇ ਦੇ ਸੰਘਰਸ਼ ਨੂੰ ਨੇੜਿਓਂ ਦੇਖਣ ਵਾਲੇ ਮਾਹਰਾਂ ਦੀ ਵੱਖੋ ਵੱਖਰੀ ਰਾਏ ਹੈ। ਪੰਜਾਬ ਦੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਪੰਜਾਬ ਸਰਕਾਰ ਤੋਂ ਪੁੱਛਦੇ ਨੇ ਕਿ ਸਰਕਾਰ ਕਿਹੜੀ ਪ੍ਰਾਪਤੀ ਲਈ ਪੰਜਾਹਵੀਂ ਵਰ੍ਹੇਗੰਢ ਦੇ ਜਸ਼ਨ ਮਨਾ ਰਹੀ ਹੈ। ਉਹਨਾਂ ਮੁਤਾਬਕ ਪੰਜਾਬੀ ਸੂਬੇ ਦਾ ਪੰਜਾਬ ਨੂੰ ਘੱਟ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿਆਦਾ ਫਾਇਦਾ ਹੋਇਆ। ਪੰਜਾਬੀ ਸੂਬੇ ਤੋਂ ਬਾਅਦ ਹੀ ਪੰਜਾਬ 'ਚ ਅਕਾਲੀ ਦਲ ਦੀਆਂ ਧੜਾਧੜ ਸਰਕਾਰਾਂ ਬਣੀਆਂ।
ਉਹ ਪਹਿਲਾ ਮੋਰਚਾ ਸੀ ਜਿਹਦੇ ਚ ਅਕਾਲ ਤਖਤ ਦਾ ਜਥੇਦਾਰ ਵੀ ਕੋਰਟ ਅਰੈਸਟ ਹੋਇਆ ਸੀ, ਐਸਜੀਪੀਸੀ ਦਾ ਪ੍ਰਧਾਨ ਵੀ ਹੋਇਆ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਹੋਇਆ ਸੀ। ਉਸ ਤੋਂ ਬਾਅਦ ਸੱਠ ਦੇ ਵਿੱਚ ਦੁਬਾਰਾ ਮੋਰਚਾ ਲੱਗਦਾ, ਉਹਦੇ ਤਰਤਾਲੀ ਬੰਦੇ ਤੁਹਾਡੇ ਸ਼ਹੀਦ ਹੁੰਦੇ, ਹਜ਼ਾਰਾਂ ਬੰਦੇ ਜੇਲ੍ਹ ਦੇ ਵਿੱਚ ਗਏ ਹੈ। ਤੇ ਜਿਹੜੀ ਪ੍ਰਾਪਤੀ ਹੈ ਉਹ ਤੇ ਕੁਐਸਚਨ ਮਾਰਕ ਹੈ। ਚੰਡੀਗੜ੍ਹ ਤੁਹਾਨੂੰ ਨਹੀਂ ਮਿਲਿਆ, ਪਾਣੀ ਤੁਹਾਡਾ ਗਿਆ, ਤੇ ਤੁਹਾਡੀ ਪ੍ਰਾਪਤੀ ਤੁਸੀਂ ਸੈਲੀਬ੍ਰੇਟ ਕੀ ਕਰ ਰਹੇ ਹੋ ਪੰਜਾਬ ਦੇ ਵਿੱਚ?
ਆਰਥਿਕ ਵਿਕਾਸ ਵੱਡਾ ਮਸਲਾ ਹੈ। ਪੰਜਾਬੀ ਸੂਬਾ ਬਣਨ ਤੋਂ ਬਾਅਦ ਪੰਜਾਬ ਦਾ ਕਿੰਨਾ ਕੁ ਆਰਥਿਕ ਵਿਕਾਸ ਹੋਇਆ, ਇਸ ਬਾਰੇ ਮਾਹਰਾਂ ਦੀ ਵੀ ਵੱਖ ਰਾਏ ਹੈ। ਕੁਝ ਮੰਨਦੇ ਨੇ ਕਿ ਪੰਜਾਬ ਹਰਿਆਣਾ ਦੇ ਮੁਕਾਬਲੇ ਕਿਤੇ ਪਛੜਿਆ ਹੈ ਤੇ ਦੂਜੇ ਮੰਨਦੇ ਨੇ ਕਿ ਪੰਜਾਬ ਨੇ ਪੰਜਾਬੀ ਸੂਬਾ ਬਣਨ ਤੋਂ ਬਾਅਦ ਗਰੀਬੀ ਦੂਰ ਕੀਤੀ ਹੈ, ਰਹਿਣ ਸਹਿਣ ਦਾ ਜੀਵਨ ਪੱਧਰ ਉੱਚਾ ਕੀਤਾ ਹੈ।
ਪੰਜਾਬ ਨੇ ਅਲਟੀਮੇਟਲੀ ਇਹਦੇ ਵਿੱਚ ਇਕਨੋਮਿਕ ਤੌਰ ਤੇ ਲੂਜ਼ ਕੀਤਾ, ਕਿਉਂਕਿ ਜਿਹੜੇ ਪਹਿਲੇ ਇੰਡਸਟਰੀਅਲ ਏਰੀਆਜ਼ ਡਿਵੈਲਪ ਹੁੰਦੇ ਆ ਪੰਜਾਬ ਦੇ, ਉਹ ਹਰਿਆਣਾ ਏਰੀਆ 'ਚ ਹੁੰਦੇ, ਜਿਵੇਂ ਫਰੀਦਾਬਾਦ ਹੈ, ਇਹ ਡਿਵੈਲਪ ਉਧਰ ਹੁੰਦੇ ਆ। ਤਰਾਈ ਦਾ ਏਰੀਆ ਡਿਵੈਲਪ ਹੋਇਆ, ਤਰਾਉੜੀ ਦਾ ਤੁਹਾਡੇ ਫਰੀਦਾਬਾਦ ਹੁੰਦਾ, ਇਹ ਉਧਰ ਹੁੰਦੇ ਆ। ਹੁਣ ਹਰਿਆਣਾ ਦਾ ਗੇਨ ਕੀ ਹੋਇਆ? ਹਰਿਆਣਾ ਦਿੱਲੀ ਦੇ ਨਾਲ ਸੀਗਾ ਤੇ ਇੰਡਸਟਰੀਅਲ ਬੈਲਟ ਉੱਥੇ ਡਿਵੈਲਪ ਹੋ ਗਈ, ਪੰਜਾਬ ਬਿਲਕੁਲ ਘਾਟਾ ਹੋ ਗਿਆ। ਤੇ ਪੰਜਾਬ ਦੀਆਂ ਸਰਕਾਰਾਂ ਨੇ ਵੀ ਪੰਜਾਬ ਨੂੰ ਬਚਾ ਕੇ ਰੱਖਣ 'ਚ ਕੋਈ ਬਹੁਤਾ ਯੋਗਦਾਨ ਨਹੀਂ ਪਾਇਆ।
ਦੋਨੋਂ ਸਟੇਟਾਂ ਆਪਣਾ ਇਨਫ ਇਨਫਰਾਸਟ੍ਰਕਚਰ ਡਿਵੈਲਪ ਕਰ ਪਾਈਆਂ। ਤੁਸੀਂ ਇਹ ਦੇਖੋ ਕਿ ਪੰਜਾਬ ਹਰਿਆਣਾ ਦੋਨਾਂ ਦੇ ਪਿੰਡ ਵੀ ਜਿਹੜੀਆਂ ਉਹਨਾਂ ਦੇ ਵਿੱਚ ਇਨਫਰਾ ਰੋਡ ਨੈਟਵਰਕ ਜਿਹੜਾ ਹੈ ਪੰਜਾਬ ਹਰਿਆਣਾ 'ਚ ਫੈਲਿਆ ਹੋਇਆ ਹੈ। ਇੱਕ ਤਾਂ ਇਸ ਕਰਕੇ ਵੀ ਗ੍ਰੀਨ ਰੈਵੋਲੂਸ਼ਨ ਕਰਕੇ ਫਸਲਾਂ ਚੱਕਣੀਆਂ ਸੀ ਤੇ ਉਹਦੇ ਕਰਕੇ ਇਹਨਾਂ ਨੇ ਬਣਾਇਆ। ਤਾਂ ਦੋਨੋਂ ਸਟੇਟਾਂ ਆਪਣਾ ਇਨਫਰਾਸਟ੍ਰਕਚਰ ਡਿਵੈਲਪ ਕਰ ਪਾਈਆਂ ਬਾਕੀ ਸਟੇਟਾਂ ਤੋਂ ਬੈਟਰ। ਔਰ ਇਹਦੇ ਨਾਲ ਜੁੜੀ ਹੋਈ ਜਿਹੜੀ ਗੱਲ ਹੈ, ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਮੈਂ ਸਮਝਦਾ ਕਿ ਸਿਟੀਜ਼ਨ ਲੋਕਾਂ ਦੇ ਵੈਲ ਬੀਇੰਗ ਦਾ ਮਸਲਾ ਅੱਜ ਪੰਜਾਬ ਦੇ ਵਿੱਚ ਔਰ ਹਰਿਆਣੇ ਵਿੱਚ ਵੀ ਹੈ ਕਿ ਜਿਹੜਾ ਗਰੀਬੀ ਜਿਹੜੀ ਹੈ ਦੇਸ਼ ਤੋਂ ਸਾਰਿਆਂ ਨਾਲੋਂ ਘੱਟ ਹੈ। ਅਸੀਂ ਅੱਠ ਪਰਸੈਂਟ ਦੇ ਆਸ-ਪਾਸ ਸਾਡੀ ਗਰੀਬੀ ਹੈ ਔਰ ਕਿਸੇ ਵੇਲੇ ਵੀਹ ਇੱਕੀ ਪਰਸੈਂਟ ਹੋਇਆ ਕਰਦੀ ਸੀ।
ਪੰਜਾਬ ਖੇਤੀਬਾੜੀ ਅਰਥਚਾਰੇ ਤੇ ਆਧਾਰਿਤ ਸੂਬਾ ਹੈ। ਪੰਜਾਬ 'ਚ ਗ੍ਰੀਨ ਰੈਵੋਲੂਸ਼ਨ ਆਈ, ਜਿਸ ਨੇ ਕਿਸਾਨੀ ਦੇ ਆਰਥਿਕ ਜੀਵਨ ਪੱਧਰ ਨੂੰ ਕਾਫੀ ਉੱਚਾ ਚੁੱਕਿਆ। ਦੋਵੇਂ ਮਾਹਰ ਮੰਨ ਰਹੇ ਨੇ ਕਿ ਹਰੀ ਕ੍ਰਾਂਤੀ ਨਾਲ ਸੂਬੇ ਨੂੰ ਵੱਡਾ ਫਾਇਦਾ ਹੋਇਆ।
ਜਿਹੜਾ ਗੇਨ ਸੀਗਾ ਉਹ ਇੱਕ ਹੈ, ਉਹ ਤੁਹਾਡਾ ਐਗਰੀਕਲਚਰ ਦਾ ਹੈ। ਉਹ ਇੱਕ ਯੂਨੀਫਾਰਮ ਤੁਹਾਡੀ ਗਰੋਥ ਸੀ ਜਿਹੜੀ ਐਗਰੀਕਲਚਰ ਦੀ ਲਗਾਤਾਰ ਹੋਈ ਹੈ। ਡਿਮਿਨਿਸ਼ਿੰਗ ਰਿਟਰਨ ਵੀ ਲਗਾਤਾਰ ਇਸੇ ਰੀਜਨ ਤੋਂ ਸ਼ੁਰੂ ਹੁੰਦੇ ਆ। ਸੋ ਇਹ ਦੋ ਚੀਜ਼ਾਂ ਨਾਲ ਦੀ ਨਾਲ ਹੀ ਚੱਲਦੀਆਂ। ਜੇ ਐਗਰੀਕਲਚਰ ਸਰਪਲਸ ਨੂੰ ਤੁਸੀਂ ਇੰਡਸਟਰੀ 'ਚ ਕਨਵਰਟ ਕਰ ਦਿੰਦੇ, ਸ਼ਾਇਦ ਹੁਣ ਜਿਹੜੀ ਹੁਣ ਦੀ ਕ੍ਰਾਈਸਿਸ ਨਾ ਆਉਂਦੀ। ਸੋ ਇਹ ਛੋਟੇ ਰੀਜਨ ਵਾਸਤੇ ਇਹ ਕਰਨਾ ਆਸਾਨ ਸੀ, ਵੱਡੇ ਵਾਸਤੇ ਮੁਸ਼ਕਲ ਹੁੰਦਾ ਹੈ। ਸੋ ਇੱਕ ਵੱਡਾ ਗੇਨ ਸੀ ਇੱਥੇ ਗ੍ਰੀਨ ਰੈਵੋਲੂਸ਼ਨ ਦਾ, ਉੱਥੇ ਤੁਸੀਂ ਫੋਕਸ ਕੀਤਾ ਬਿਲਕੁਲ।
ਗ੍ਰੀਨ ਰੈਵੋਲੂਸ਼ਨ ਉੱਨੀ ਸੌ ਛਿਆਹਠ 'ਚ ਆਇਆ, ਪੰਜਾਬ ਹਰਿਆਣਾ ਦੋਨਾਂ ਨੂੰ ਫਾਇਦਾ ਹੋਇਆ, ਦੋਨੋਂ ਇਸ 'ਤੇ ਚੱਲੇ। ਹੁਣ ਉਹਦੇ ਦਰਮਿਆਨ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਦੀ ਇੱਕ ਵੱਡੀ ਬੜੀ ਵੱਡੀ ਉਪਲਬਧੀ ਸੀ। ਇਹਨੇ ਦੇਸ਼ ਨੂੰ ਇੱਕ ਫੂਡ ਬਾਊਲ ਦੀ ਤਰ੍ਹਾਂ ਦੇਸ਼ ਦੇ ਜਿਹੜੀ ਭੁੱਖਮਰੀ ਸੀ ਉਹਨੂੰ ਫਾਈਟ ਕਰਨ ਦੀ ਦੇਸ਼ ਦੀ ਮਦਦ ਕੀਤੀ। ਇਹ ਬੜੀ ਵੱਡੀ ਇੱਕ ਕੰਟਰੀਬਿਊਸ਼ਨ ਦੋਨੋਂ ਸਟੇਟਾਂ ਨੇ ਕੀਤੀ। ਪੰਜਾਬ ਨੇ ਥੋੜ੍ਹੀ ਜ਼ਿਆਦਾ ਕੀਤੀ, ਹਰਿਆਣੇ ਨੇ ਵੀ ਉਹਨਾਂ ਨਾਲ ਕੀਤੀ। ਇਹ ਜਿਹੜੀ ਕੰਟਰੀਬਿਊਸ਼ਨ ਹੋਈ।
ਪੰਜਾਬੀ ਮਾਂ ਬੋਲੀ ਤੇ ਪੰਜਾਬੀ ਪਛਾਣ ਦੀ ਗੱਲ ਪਿਛਲੇ ਪੰਜਾਹ ਸਾਲਾਂ 'ਚ ਕਾਫੀ ਹੋਈ। ਮਾਹਰ ਮੰਨਦੇ ਨੇ ਸੂਬਾ ਬਣਨ ਤੋਂ ਬਾਅਦ ਇੱਕ ਪੱਧਰ ਤੇ ਮਾਂ ਬੋਲੀ ਤੇ ਪੰਜਾਬੀ ਪਛਾਣ ਮਜ਼ਬੂਤ ਹੋਈ, ਪਰ ਇਸ ਲਈ ਹੋਰ ਉਪਰਾਲਿਆਂ ਦੀ ਜ਼ਰੂਰਤ ਹੈ। ਪ੍ਰੋਫੈਸਰ ਪ੍ਰਮੋਦ ਕੁਮਾਰ ਮੰਨਦੇ ਨੇ ਕਿ ਪੰਜਾਬ ਦਾ ਧਰਮ ਦੀ ਸਿਆਸਤ ਤੋਂ ਪੰਜਾਬੀ ਤੇ ਪੰਜਾਬੀਅਤ ਦੇ ਏਜੰਡੇ ਵੱਲ ਵਧਣਾ ਇੱਕ ਚੰਗਾ ਕਦਮ ਹੈ।
ਪੰਜਾਬੀਆਂ ਦੀ ਗੱਲ ਕੀਤੀ ਜਾਂਦੀ ਹੈ ਹੁਣ, ਜੋ ਪੰਜਾਬੀ ਲੈਂਗੁਏਜ ਆ ਗਈ, ਪੰਜਾਬੀ ਲੈਂਗੁਏਜ ਪਹਿਲਾਂ ਇਸ ਰੂਪ ਦੇ ਵਿੱਚ ਹੈ ਨਹੀਂ ਸੀਗੀ।
ਅਫੀਸ਼ੀਅਲ ਲੈਂਗੁਏਜ ਚਲੋ ਬਾਅਦ 'ਚ ਬਣਦੀ ਹੈ, ਲੇਕਿਨ ਆਮ ਬੋਲਚਾਲ ਦੇ ਵਿੱਚ, ਅਫੀਸ਼ੀਅਲ ਲੈਂਗੁਏਜ ਦੇ ਵਿੱਚ ਪੰਜਾਬੀ ਲੋਕਾਂ ਨੂੰ ਐਕਸੈਪਟ ਕਰਨੀ ਪਈ ਕਿ ਜਿਹੜਾ ਪੰਜਾਬ ਦਾ ਏਰੀਆ ਸੀ, ਜਿਵੇਂ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਤੁਸੀਂ ਦੇਖੋ ਵੀ ਜਦੋਂ ਗੁਰੂ ਨਾਨਕ ਯੂਨੀਵਰਸਿਟੀ ਬਣੀ ਸੀਗੀ, ਉਹਨੂੰ ਲੈ ਕੇ ਹੀ ਆਰੀਆ ਸਮਾਜ ਤੇ ਕਾਂਗਰਸ ਨੇ ਤੇ ਜਨਸੰਘ ਨੇ ਆਬਜੈਕਸ਼ਨ ਕੀਤਾ ਸੀ, ਲਾਈ ਸੀ ਕਿ ਜਿਹੜੇ ਜਲੰਧਰ ਦੇ ਕਾਲਜ ਹੈ ਇਹ ਗੁਰੂ ਨਾਨਕ ਯੂਨੀਵਰਸਿਟੀ ਨਾਲ ਐਫੀਲੀਏਟ ਨਹੀਂ ਹੋਣਗੇ। ਇਸੇ ਇਸ਼ੂ ਤੇ ਉੱਨੀ ਸੌ ਅੱਸੀ ਦੀ ਸਰਕਾਰ ਨਾਲ ਤੁਹਾਡੀ ਸੱਠ ਸੱਤ ਉਣਾਸੀ ਦੇ ਸਰਕਾਰ ਇਹ ਅਲੱਗ ਹੋ ਗਏ ਸੀਗੇ, ਬੀਜੇਪੀ, ਉਦੋਂ ਜਨਸੰਘ ਹੁੰਦੀ ਸੀਗੀ। ਸੋ ਇਹ ਮਸਲਾ ਲਗਾਤਾਰ ਚੱਲਦਾ ਰਿਹਾ। ਹੁਣ ਉਹ ਇਸ਼ੂ ਨਹੀਂ ਹੈ, ਹੁਣ ਸਾਰੇ ਹੀ ਪੰਜਾਬੀ ਨੂੰ ਸਪੋਰਟ ਕਰਦੇ ਆ।
ਮੈਨੂੰ ਲੱਗਦਾ ਵੀ ਇਹ ਜੇ ਤੁਸੀਂ ਪੰਜਾਬੀ ਮਿਊਜ਼ਿਕ, ਪੰਜਾਬੀ ਸਿਨੇਮਾ, ਪੰਜਾਬੀ ਥੀਏਟਰ ਦੀ ਡਿਵੈਲਪਮੈਂਟ ਦੇਖ ਲਓ ਤੇ ਤੁਹਾਨੂੰ ਇਹਦੇ ਕਈ ਗੱਲਾਂ ਦੇ ਆਨਸਰ ਮਿਲ ਜਾਣਗੇ ਕਿ ਅਸੀਂ ਹਾਲੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਕੀਤੇ ਉੱਧਰ, ਪਰ ਅਪਰਚੂਨਿਟੀ ਹੈ, ਉਹਦਾ ਇਸਤੇਮਾਲ ਨਹੀਂ ਹੋ ਪਾਇਆ, ਇਹਦਾ ਅਪਰਚੂਨਿਟੀਜ਼ ਮਿਸ ਕੀਤੀਆਂ ਗਈਆਂ। ਇਹਦਾ ਜਿਹੜਾ ਮੇਨ ਤੁਹਾਨੂੰ ਰੋਲ ਲੀਡਰਸ਼ਿਪ ਦਾ ਵੀ ਹੈਗਾ, ਲੋਕਾਂ ਦਾ ਵੀ ਹੈਗਾ। ਇਹ ਦੋਨਾਂ ਨੇ ਪ੍ਰੋਪਰ ਢੰਗ ਦੇ ਨਾਲ, ਕਿਉਂਕਿ ਅਸੀਂ ਤਰੀ ਇੰਗਲਿਸ਼ 'ਤੇ ਜ਼ਿਆਦਾ ਜ਼ੋਰ ਦਿੱਤਾ ਵੀ ਜਦ ਤੱਕ ਇੰਗਲਿਸ਼ ਨਹੀਂ ਪੜ੍ਹਾਂਗੇ ਬਾਹਰ ਨਹੀਂ ਜਾ ਸਕਦੇ, ਅਤੇ ਆਪਣੀ ਭਾਸ਼ਾ ਦੀ ਤਰੱਕੀ ਨਹੀਂ ਕਰ ਪਾਏ। ਮੈਂ ਨਹੀਂ ਕਹਿੰਦਾ ਇੰਗਲਿਸ਼ ਨਹੀਂ ਪੜ੍ਹਨੀ ਚਾਹੀਦੀ, ਪੜ੍ਹਨੀ ਚਾਹੀਦੀ ਹੈ, ਪਰ ਨਾਲ ਨਾਲ ਆਪਣੀ ਭਾਸ਼ਾ ਦਾ ਗਰੋਥ ਜਿਹੜੀ ਹੈ ਪ੍ਰੋਪਰ ਨਹੀਂ ਹੋ ਪਾਈ। ਉਹਦੇ ਲਈ ਬੜਾ ਵੱਡਾ ਚੈਲੰਜ ਹੈ।
ਪੰਥਕ ਸਿਆਸਤ ਪੰਜਾਬ 'ਚ ਵੱਡਾ ਮੁੱਦਾ ਰਹੀ ਹੈ। ਹੁਣ ਪੰਜਾਬੀ ਸੂਬਾ ਮੋਰਚਾ ਦੀ ਸਿਆਸਤ ਨੂੰ ਲੈ ਕੇ ਅਕਾਲੀ ਦਲ ਤੇ ਪੰਥਕ ਸਿਆਸਤ ਤੇ ਇਲਜ਼ਾਮ ਲੱਗ ਰਹੇ ਨੇ। ਪੰਥਕ ਸਿਆਸਤ ਨਾਲ ਜੁੜੇ ਅਕਾਲੀ ਦਲ ਤੇ ਪੰਜਾਬੀ ਸੂਬੇ ਮੋਰਚੇ ਲਈ ਸੰਘਰਸ਼ ਕਰਨ ਵਾਲੇ ਲੀਡਰਾਂ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਤੇ ਦਰਸ਼ਨ ਸਿੰਘ ਫੇਰੂਮਾਨ ਨੂੰ ਅੱਖੋਂ ਪਰੋਖੇ ਕਰਨ ਦੀ ਗੱਲ ਹੋ ਰਹੀ ਹੈ। ਦੂਜੇ ਪਾਸੇ ਪ੍ਰੋਫੈਸਰ ਪ੍ਰਮੋਦ ਕੁਮਾਰ ਮੰਨਦੇ ਨੇ ਕਿ ਪੰਜਾਬ ਦੀ ਹਰ ਸਿਆਸੀ ਪਾਰਟੀ ਪੰਥਕ ਸਿਆਸਤ 'ਚ ਫਸੀ ਹੋਈ ਹੈ, ਜੋ ਪੰਜਾਬ ਦੇ ਭਵਿੱਖ ਲਈ ਚੰਗੀ ਗੱਲ ਨਹੀਂ।
ਤੁਸੀਂ ਦੇਖੋ ਵੀ ਦੋ ਮੇਨ ਲੀਡਰ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਅਕਾਲੀ ਦਾ ਆਪਣੇ ਪੰਜਾਬੀ ਸੂਬੇ ਦਾ, ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ, ਦੋਵੇਂ ਡਿਸਗ੍ਰੇਸ ਹੋ ਕੇ ਨਿਕਲੇ ਅਕਾਲੀ ਦਲ ਦੇ ਵਿੱਚੋਂ। ਜੇ ਐਡੀ ਵੱਡੀ ਪ੍ਰਾਪਤੀ ਸੀ ਤੇ ਇਹ ਦੋ ਬੰਦੇ ਡਿਸਗ੍ਰੇਸ ਕਿਉਂ ਹੋਏ? ਸੋ ਪ੍ਰਾਪਤੀ ਕੋਈ ਨਹੀਂ। ਇਸ ਡਿਸਗ੍ਰੇਸ ਨੂੰ ਖਤਮ ਕਰਨ ਵਾਸਤੇ ਉਸ ਤੋਂ ਬਾਅਦ ਵਰਤ ਰੱਖਦਾ ਦਰਸ਼ਨ ਸਿੰਘ ਫੇਰੂਮਾਨ, ਉਹ ਮਰ ਜਾਂਦਾ ਚੁਹੱਤਰ ਦਿਨ ਦੇ ਬਾਅਦ ਪੰਜਾਬ ਚੰਡੀਗੜ੍ਹ ਦੀ ਮੰਗ ਨੂੰ ਲੈ ਕੇ, ਉਹਨੂੰ ਅਕਾਲੀ ਦਲ ਓਨ ਨਹੀਂ ਕਰਦਾ।
ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਮੈਨੂੰ ਲੱਗਦਾ ਕਈ ਵਾਰ ਆਮ ਆਦਮੀ ਪਾਰਟੀ ਸ਼ਾਇਦ ਇਹਨਾਂ ਨਾਲੋਂ ਵੀ ਅੱਗੇ ਹੈ, ਕਿਉਂਕਿ ਉਹ ਆਪਣੇ ਆਪ ਨੂੰ ਦੱਸਣ ਲਈ ਵੀ ਪੰਜਾਬ ਨੂੰ ਸਮਝਦੇ ਆ ਅਤੇ ਪੰਜਾਬ ਦੇ ਸਭਨ ਦੇ ਚੱਕ ਸਮਝਣ ਚੱਕਰ ਖਾਲੀ ਸਿੱਖੀ ਨੂੰ ਸਮਝ ਕੇ ਹੀ ਰਹਿ ਜਾਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦਾ, ਪੰਜਾਬੀ ਦਾ, ਪੰਜਾਬੀਅਤ ਦਾ ਇੱਕ ਸੈਕੂਲਰ ਕਲਚਰ ਹੈ, ਸੈਕੂਲਰ ਸਟਰੀਮ ਵੀ ਇੱਕ ਦਾ, ਸ਼ਾਇਦ ਉਹ ਇਸ ਅਹਿਸਾਸ ਉਹਨਾਂ ਨੂੰ ਹੈ ਨਹੀਂ। ਔਰ ਇਸ ਕਰਕੇ ਤੁਸੀਂ ਇਹ ਦੇਖੋਗੇ ਕਿ ਜਿਹੜੇ ਰਾਜਨੀਤਿਕ ਦਲ ਹੁੰਦੇ ਨੇ ਉਹਨਾਂ ਨੇ ਸੰਪਰਦਾਇਕ ਰਾਜਨੀਤੀ ਦਾ ਇਸਤੇਮਾਲ ਵੋਟਾਂ ਲੈਣ ਲਈ ਕਰਨਾ ਹੀ ਹੁੰਦਾ।
ਤੇ ਹੁਣ ਤਾਂ ਮੈਨੂੰ ਕਈ ਵਾਰ ਤਾਂ ਨੈਚੁਰਲੀ ਲੱਗਣ ਲੱਗ ਗਿਆ ਵੀ ਸਾਰੀਆਂ ਪਾਰਟੀਆਂ ਹੀ ਕਰਦੀਆਂ, ਕੋਈ ਬਹੁਤਾ ਮੈਨੂੰ ਇਹਨਾਂ 'ਚ ਕਿਸੇ 'ਚ ਕੋਈ ਫਰਕ ਨਜ਼ਰ ਨਹੀਂ ਆਉਂਦਾ। ਤੋ ਇਸ ਕਰਕੇ ਜਿਹੜਾ ਇਹ ਤੁਸੀਂ ਕਹਿ ਰਹੇ ਹੋ ਪੰਥਿਕ ਏਜੰਡਾ, ਪੰਥਿਕ ਏਜੰਡਾ ਕੀ ਹੈਗਾ? ਜੇ ਲੋਕਾਂ ਨੂੰ ਤੁਸੀਂ, ਪੰਜਾਬ ਦੇ ਲੋਕ ਹੁਣ ਮੋਰਚੇ ਵੀ ਨਹੀਂ ਲਾਉਂਦੇ, ਉਹਨਾਂ ਨੂੰ ਪਤਾ ਹੈ ਕਿ ਪੰਥਿਕ ਏਜੰਡਾ ਜਿਹੜਾ ਹੈ ਜਾਂ ਪੰਥ ਦੇ ਨਾਂ 'ਤੇ ਬਹੁਤ ਰਾਜਨੀਤੀ ਹੋ ਚੁੱਕੀ ਹੈ।
ਪੰਜਾਬ ਤੇ ਪੰਜਾਬੀਆਂ ਨੇ ਪੰਜਾਬੀ ਸੂਬੇ ਮੋਰਚੇ ਤੋਂ ਲੈ ਕੇ ਨੱਬੇ ਦੇ ਦਹਾਕੇ ਤੱਕ ਬਹੁਤ ਸਾਰੀਆਂ ਦੁਸ਼ਵਾਰੀਆਂ ਦੇਖੀਆਂ। ਪੰਜਾਬ ਨੂੰ ਹੇਠਾਂ ਆਉਂਦਿਆਂ ਤੇ ਸਿਆਸਤ ਅਤੇ ਸਿਆਸਤਦਾਨਾਂ ਦੀ ਗੁੱਡੀ ਚੜ੍ਹਦੀ ਦੇਖੀ। ਪੰਜਾਬੀਆਂ ਨੂੰ ਅਜਿਹੇ ਮਹੱਤਵਪੂਰਨ ਦਿਨ ਤੇ ਪੰਜਾਬ ਤੇ ਪੰਜਾਬ ਦੀ ਸਿਆਸਤ ਦੀ ਸਹੀ ਪੜਚੋਲ ਕਰਨ ਦੀ ਲੋੜ ਹੈ, ਕਿਉਂਕਿ ਸਹੀ ਦਿਸ਼ਾ ਹੀ ਪੰਜਾਬ ਨੂੰ ਚੰਗੇ ਭਵਿੱਖ ਵੱਲ ਲਿਜਾਵੇਗੀ।